ਜਦੋਂ ਕੋਈ ਇਹਨਾਂ ਤੇ ਜੂੰ ਨਹੀਂ ਸਰਕ ਰਹੀ ਤਾਂ ਜਿਹੜਾ ਸਾਨੂੰ ਹੈ ਕੋਈ ਨਾ ਕੋਈ ਐਕਸ਼ਨ ਤਾਂ ਫਿਰ ਲੈਣਾ ਹੀ ਪੈਣਾ ਹੈ। ਅਸੀਂ ਸੰਘਰਸ਼ ਨੂੰ ਤਿੱਖਾ ਕਰਦੇ ਜਾਵਾਂਗੇ। ਕਿਸੇ ਅਫਸਰ ਦਾ ਘਿਰਾਓ ਕਰਨਾ ਪਵੇ, ਕਿਸੇ ਲੀਡਰ ਦਾ ਘਿਰਾਓ ਕਰਨਾ ਪਵੇ। ਬੱਸ ਸਟੈਂਡ ਨੂੰ ਲੋਕ ਲਾ ਰੱਖਿਆ, ਸੰਗਲ ਪਾ ਰੱਖਿਆ, ਉੱਥੇ ਬਿਲਕੁਲ ਵੀ ਕੋਈ ਬੱਸ ਨਹੀਂ ਚੱਲ ਰਹੀ ਤੇ ਉਹ ਚਾਰ ਕੁ ਮਹੀਨੇ ਚਲਾ ਕੇ ਬੰਦ ਕਰਤੀਆਂ। ਇਹ ਇੱਥੇ ਲੋਕਾਂ ਨਾਲ ਧੋਖਾ ਹੋਣ ਜਾ ਰਿਹਾ। ਗਿੱਲ ਸਾਹਿਬ ਵਾਅਦਾ ਕਰ ਰਹੇ ਆ ਤਾਂ ਉਹ ਜਦੋਂ ਨੂੰ ਇਹ ਬੱਸ ਅੱਡਾ ਚੱਲਣਾ ਹੈ, ਹੋ ਸਕਦਾ ਗਿੱਲ ਸਾਹਿਬ ਉਦੋਂ ਪਾਵਰ 'ਚ ਨਾ ਹੋਣ, ਤਾਂ ਉਹ ਵਾਅਦੇ ਵਾਅਦੇ ਨਹੀਂ ਰਹਿੰਦੇ, ਉਹ ਲਾਗੂ ਨਹੀਂ ਹੁੰਦੇ, ਜਿਵੇਂ ਪਟਿਆਲੇ ਨਹੀਂ ਹੋਏ।
ਇਹ ਬਹੁਤ ਮੰਦਭਾਗੀ। ਦੇਖੋ, ਪਹਿਲੀ ਗੱਲ ਸਾਡੀ ਆਮ ਆਦਮੀ ਪਾਰਟੀ ਨੂੰ ਇਹ ਚਾਹੀਦਾ ਕਿ ਸਾਡੀ ਪਾਰਟੀ ਨਿਕਲੀ ਧਰਨਿਆਂ ਚੋਂ ਆ। ਇੱਥੇ ਆ ਕੇ ਤਾਂ ਨਹੀਂ ਬੋਲਦੇ ਨਾ ਜੀ, ਉਹ ਨਾਲ ਚੁੰਨੀਆਂ ਦੇਤੀਆਂ ਲੈਤੀ ਤਾਂ ਅਸੀਂ ਭਗਤ ਸਿੰਘ ਵਾਲੀ ਪੱਗ ਸੀ, ਪਰ ਪਤਾ ਨਹੀਂ ਇਹਨਾਂ ਨੇ ਉਹ ਪੱਗ ਪਾੜ ਕੇ ਚੁੰਨੀਆਂ ਬਣਾ ਕੇ ਘੁੰਡ ਕਿਉਂ ਕੱਢ ਲਏ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਸੰਘਰਸ਼ ਚੱਲ ਰਿਹਾ?
ਮੇਰਾ ਨਾਮ ਬਲਤੇਜ ਸਿੰਘ ਵਾਂਦਰ ਹੈ ਜੀ। ਮੈਂ ਸੰਘਰਸ਼ ਕਮੇਟੀ ਦੇ ਜਿਹੜੀ ਕੋਰ ਕਮੇਟੀ ਹੈ ਉਹਦਾ ਮੈਂਬਰ ਹਾਂ। ਵੀ ਇਹ ਜਿਹੜਾ ਅੱਜ ਦਾ ਅਸੀਂ ਸੋਮਵਾਰ ਤੱਕ ਦਾ ਅਲਟੀਮੇਟਮ ਦਿੱਤਾ ਹੋਇਆ ਸੀਗਾ ਸਰਕਾਰ, ਜਿਹੜਾ ਅੱਜ ਖਤਮ ਹੋ ਰਿਹਾ ਹੈ। ਅੱਜ ਅਸੀਂ ਦੇਖ ਰਹੇ ਹਾਂ ਵੀ ਸਾਨੂੰ ਸੱਦਾ ਦਿੱਤਾ ਜਾ ਰਿਹਾ ਹੈ ਕਿ ਨਹੀਂ ਦਿੱਤਾ ਜਾ ਰਿਹਾ। ਜੇ ਅੱਜ ਸਾਨੂੰ ਸੱਦਾ ਸ਼ਾਮ ਤੱਕ ਨਹੀਂ ਆਉਂਦਾ ਹੈਗਾ ਤਾਂ ਅੱਜ ਅਸੀਂ ਜਿਹੜੀ ਹੈ ਕੋਰ ਕਮੇਟੀ ਦੀ ਮੀਟਿੰਗ ਹੈ ਉਹਨੂੰ ਬੁਲਾ ਕੇ ਜਿਹੜਾ ਅਗਲਾ ਸੰਘਰਸ਼ ਹੈ ਜਿਹਨੂੰ ਤਿੱਖਾ ਕਰਨਾ, ਅਸੀਂ ਕਿਹਾ ਸੀ ਵੀ ਅਸੀਂ ਇਹਨੂੰ ਅੱਗੇ ਤਿੱਖਾ ਕਰਾਂਗੇ, ਕਿਉਂਕਿ ਇਹ ਲੱਗ ਰਿਹਾ ਕਈਆਂ ਨੂੰ ਵੀ ਇਹ ਇੱਕ ਨੁੱਕਰ ਜਿਹੀ 'ਚ ਬੈਠੇ ਹੈ, ਵੀ ਇਹਦੇ ਨਾਲ ਨਾ ਤਾਂ ਪ੍ਰਸ਼ਾਸਨ ਨੂੰ ਕੋਈ ਉਹ ਤਕਲੀਫ ਹੋ ਰਹੀ ਹੈ ਤੇ ਉਹਨਾਂ ਨੂੰ ਐ ਵੀ ਇਹ ਚਾਰ ਕੁ ਦਿਨ ਹੈ ਬੋਲ ਕੇ ਆਪੇ ਥੱਕ ਜਾਣਗੇ ਤੇ ਹਟ ਜਾਣਗੇ। ਪਰ ਨਹੀਂ, ਅਸੀਂ ਉਹਨਾਂ ਦਾ ਜਿਹੜਾ ਭੁਲੇਖਾ ਕੱਢ ਦੇਣਾ ਚਾਹੁੰਦੇ ਹਾਂ ਵੀ ਕਿਉਂਕਿ ਜਿਹੜੀਆਂ ਕਿਸਾਨ ਯੂਨੀਅਨ ਹੈਗੀਆਂ, ਸਟੂਡੈਂਟ ਯੂਨੀਅਨ ਹੈਗੀਆਂ, ਉਹਨਾਂ ਜਿਵੇਂ ਕਿਸਾਨ ਯੂਨੀਅਨ ਕਣਕ ਤੋਂ ਵਿਹਲੀ ਹੋ ਗਈ ਹੈ ਤੇ ਜਿਹੜੇ ਸਟੂਡੈਂਟ ਯੂਨੀਅਨ ਹੈ ਉਹ ਪੇਪਰ ਦੇ ਕੇ ਉਹ ਵੀ ਵਿਹਲੇ ਹੋ ਗਏ ਆ। ਉਹਨਾਂ ਨੇ ਵੀ ਸਾਨੂੰ ਅੱਜ ਦਾ ਹੀ ਇਹ ਕਿਹਾ ਵਾ ਵੀ ਸੋਮਵਾਰ ਤੋਂ ਬਾਅਦ ਤੁਸੀਂ ਇਹਦਾ ਦੇਖੋ, ਜੇ ਇਹਦਾ ਸੱਦਾ ਆਉਂਦਾ ਹੈ ਤਾਂ ਨਹੀਂ ਹੈ, ਨਹੀਂ ਉਹਨਾਂ ਨੇ ਆ ਕੇ ਇਹਦੀ ਇਹ ਕਮਾਂਡ ਸੰਭਾਲ ਲੈਣੀ ਹੈ ਤੇ ਫਿਰ ਉਹ ਇਸ ਚਾਰ ਦੀਵਾਰੀ ਤੋਂ ਬਾਹਰ ਨਿਕਲੂਗਾ ਮੋਰਚਾ। ਜਿਹੜਾ ਇਹ ਮੋਰਚਾ ਇਹਨੂੰ ਹੁਣ ਫੈਸਲਾ ਲਿਆ ਜਾਊ, ਇਹਨੂੰ ਚਾਰ ਦੀਵਾਰੀ ਚੋਂ ਬਾਹਰ ਕੱਢ ਕੇ ਉਹਦੇ ਤੇ ਵੱਖ-ਵੱਖ ਰੂਪ ਹੋ ਸਕਦੇ ਹੈ, ਜੋ ਕਮੇਟੀ ਫੈਸਲਾ ਲਊਗੀ ਇਹਨੂੰ ਤਿੱਖਾ ਕਰਨ ਦਾ, ਚਾਹੇ ਉਹ ਪੁਤਲੇ ਫੂਕਣ ਦਾ ਹੋਵੇ, ਉਹਦਾ ਮਸਾਲਾਂ ਨਾਲ ਮਾਰਚ ਕੀਤਾ ਜਾਵੇ, ਜਿਹੜਾ ਗਲੀਆਂ ਦੇ ਵਿੱਚ ਜਿਹੜਾ ਲੋਕਾਂ ਨੂੰ ਤੜਕੇ ਸੁਬਾਹ ਪ੍ਰਭਾਤ ਫੇਰੀਆਂ ਕੱਢੀਆਂ ਜਾਣ, ਵੱਖਰੋ ਵੱਖਰੇ ਰੂਪ ਹੈ, ਜਾਂ ਉਦੋਂ ਅੱਗੇ ਇੱਕ ਵਾਰੀ ਇੰਨਾ ਕਰਾਂਗੇ, ਫਿਰ ਉਸ ਤੋਂ ਅੱਗੇ ਅੱਗੇ ਜਿਵੇਂ ਜਿਵੇਂ ਜਿਹੜੇ ਇਹ ਦਿਨ ਲੰਬੇ ਹੁੰਦੇ ਜਾਣਗੇ, ਅਸੀਂ ਸੰਘਰਸ਼ ਨੂੰ ਤਿੱਖਾ ਕਰਦੇ ਜਾਵਾਂਗੇ। ਕਿਸੇ ਵੀ ਅਫਸਰ ਦਾ ਘਿਰਾਓ ਕਰਨਾ ਪਵੇ, ਕਿਸੇ ਲੀਡਰ ਦਾ ਘਿਰਾਓ ਕਰਨਾ ਪਵੇ, ਫਿਰ ਅਸੀਂ ਇਹ ਅਸੀਂ ਅੱਜ ਦੀ ਤਰੀਕ ਤੱਕ ਇਹ ਚਾਹੁੰਦੇ ਹਾਂ ਵੀ ਇਹ ਸਾਡੇ ਸੰਘਰਸ਼ ਨਾਲ ਸਾਡੀ ਆਵਾਜ਼ ਤਾਂ ਪਹੁੰਚੇ, ਪਰ ਸਾਡੇ ਨਾਲ ਕਿਸੇ ਨੂੰ ਤਕਲੀਫ ਨਾ ਹੋਵੇ ਆਮ ਜਨਤਾ ਨੂੰ। ਫਿਰ ਅਸੀਂ ਆਮ ਜਨਤਾ ਤੋਂ ਮਾਫੀ ਮੰਗਾਂਗੇ, ਕਿਉਂਕਿ ਜਿਹੜਾ ਆਪਦੇ ਰੋਸ ਨੂੰ ਅੱਗੇ ਵਧਾਉਣ ਵਾਸਤੇ ਲੋਕਾਂ ਵਾਸਤੇ ਵੀ ਕਈ ਵਾਰੀ ਤਕਲੀਫ ਦਾ ਕਾਰਨ ਬਣ ਜਾਂਦੇ ਆ। ਪਰ ਕਿਉਂਕਿ ਜਦੋਂ ਇਹਨਾਂ ਦੇ ਅੱਜ ਬਾਰਾਂ ਦਿਨ ਹੋ ਗਏ, ਬਾਰ੍ਹਵਾਂ ਦਿਨ ਹੈ, ਜਦੋਂ ਕੋਈ ਇਹਨਾਂ ਦੇ ਜੂੰ ਨਹੀਂ ਸਰਕ ਰਹੀ, ਤਾਂ ਜਿਹੜਾ ਸਾਨੂੰ ਹੈ ਕੋਈ ਨਾ ਕੋਈ ਐਕਸ਼ਨ ਤਾਂ ਫਿਰ ਲੈਣਾ ਹੀ ਪੈਣਾ, ਜਿਹਦੇ ਨਾਲ ਜਿਹੜਾ ਲੋਕਾਂ ਦੇ ਤਾਂ ਕਿ ਅੱਗੇ ਸਰਕਾਰ ਤੱਕ ਸਾਡੀ ਗੱਲ ਪਹੁੰਚ ਸਕੇ। ਅੱਜ ਅਸੀਂ ਜੇ ਸਾਨੂੰ ਸੱਦਾ ਨਾ ਆਇਆ ਤਾਂ ਸ਼ਾਮ ਨੂੰ ਅਸੀਂ ਮੀਟਿੰਗ ਕਰਕੇ ਕੋਈ ਵੀ ਤਿੱਖਾ ਐਕਸ਼ਨ ਦੇ ਸਕਦੇ।
ਤੁਸੀਂ ਕਿਹਾ ਕਿ ਅਸੀਂ ਬੱਸ ਸਟੈਂਡ ਇੱਥੇ ਰੁਕਵਾਉਣਾ, ਉੱਥੇ ਨਹੀਂ ਬਣਦਾ, ਪਰ ਜਿਹੜੇ ਜਗਰੂਪ ਸਿੰਘ ਗਿੱਲ ਹੈ, ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜੇ ਕੰਮ ਨੂੰ ਹੱਥ ਪਾ ਲੈਣਾ ਉਹ ਕਰਕੇ ਛੱਡਦਾ।
ਨਹੀਂ, ਠੀਕ ਹੈ, ਅਸੀਂ ਉਹ ਕਵਾਂਗੇ। ਐਮਐਲਏ ਦੇਖੋ ਸਾਡੇ ਸਤਿਕਾਰਤ ਹੈ ਐਮਐਲਏ ਸਾਹਿਬ, ਪਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਜਦੋਂ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ, ਲੋਕਾਂ ਦੀ ਮੰਗ ਨੂੰ ਦੇਖਦੇ ਹੋਏ, ਇੱਕ ਆਮ ਹੀ ਹੈ ਜਦੋਂ ਖੁਦ ਉਹਨਾਂ ਨੂੰ ਵੀ ਪਤਾ ਵੀ ਆ ਜਿਵੇਂ ਜੇ ਹੁਣ ਕਾਲਜ ਆਉਣ ਵਾਲੇ ਸਟੂਡੈਂਟ ਹੈ, ਆਮ ਲੇਬਰ ਜਮਾਤ ਹੈ, ਪਿੰਡਾਂ ਚੋਂ ਆਉਣ ਵਾਲੀਆਂ ਕੁੜੀਆਂ ਹੈ, ਮੁੰਡੇ ਹੈ, ਹੋਰ ਆ ਜਿਹੜੇ ਆਮ ਲੋਕ ਜਿਨ੍ਹਾਂ ਨੇ ਵੀ ਆ ਕੇ ਕਚਹਿਰੀਆਂ 'ਚ ਆਉਣਾ ਹੈ, ਤਹਿਸੀਲਾਂ 'ਚ ਆਉਣਾ ਹੈ, ਇਸ ਰੋਜ਼ਮਰਾ ਦੇ ਕੰਮ ਨੂੰ ਆਉਂਦੇ ਆ। ਜਿਵੇਂ ਜ਼ਿਮੀਂਦਾਰ ਐਗਰੀਕਲਚਰ ਨਾਲ ਘੱਟੋ ਘੱਟ ਨੌ ਦਫ਼ਤਰ ਆ ਇੱਥੇ ਨੇੜੇ ਨੇੜੇ, ਕੋਈ ਪਾਵਰ ਹਾਊਸ ਰੋਡ ਤੇ ਹੈ, ਕੋਈ ਉਹ ਸੌ ਫੁੱਟੀ ਤੇ ਹੈਗਾ, ਕੋਈ I T I ਚੌਂਕ 'ਚ ਹੈਗੇ ਆ, ਸਾਰੇ ਦਾ ਵੀ ਉਹ ਬਹੁਤ ਸਾਰਾ ਕੁਝ ਲੋਕਾਂ ਦੀ ਸਹੂਲਤ ਵਾਸਤੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਉਹ ਉਹ ਵੀ ਆਪਦੇ ਫੈਸਲੇ ਨੂੰ ਰੀਕਨਸੀਡਰ ਕਰਨ।
ਤੁਸੀਂ ਵਿਦਿਆਰਥੀਆਂ ਦੀ ਗੱਲ ਕੀਤੀ ਆ ਵੀ ਉਹਨਾਂ ਨੂੰ ਸਮੱਸਿਆ ਹੋਊਗੀ। ਦੂਸਰੇ ਤੁਹਾਡੇ ਵੱਲੋਂ ਉਦਣ ਬਿਆਨ ਦਿੱਤਾ ਗਿਆ ਸੀ ਕਿ ਹੁਣ ਇਹ ਵਿਦਿਆਰਥੀਆਂ ਦੇ ਹਮਾਇਤੀ ਆ, ਟਰਾਂਸਪੋਰਟਰ ਪ੍ਰਾਈਵੇਟ ਬੱਸ ਤੇ ਚੜ੍ਹਨ ਨਹੀਂ ਦਿੰਦੇ।
ਨਹੀਂ ਨਹੀਂ, ਇਹ ਇਹ ਕਦੇ ਵੀ ਨਹੀਂ ਹੋਇਆ। ਜੇ ਤੁਸੀਂ ਇਹ ਜੇ ਕਿਹਾ ਜਾਵੋ ਤਾਂ ਇਹ ਜਿਹੜਾ ਕੋਲਡ ਸੀ ਸਾਡੇ ਨਾਲ ਜਿਹੜਾ ਇਹ ਪ੍ਰੋਬਲਮ ਆਈ ਹੈ, ਇਹ ਦੋ ਹਜ਼ਾਰ ਇੱਕ ਚ ਸੀ ਵੀ ਜਿਹੜਾ ਅਸੀਂ ਇਹ ਚਾਹੁੰਦੇ ਸੀ ਵੀ ਅਸੀਂ ਜਿਹੜਾ ਪਾਸ ਹੈ ਜਦੋਂ ਪੀ ਆਰ ਟੀ ਸੀ ਦਾ, ਵੀ ਜੇ ਪੀ ਆਰ ਟੀ ਸੀ ਦੇ ਪਾਸ ਤੇ ਜਵਾਕ ਚੜ੍ਹਨ, ਵੀ ਜੇ ਸਾਡੇ ਨਾਲ ਚੜ੍ਹਨਾ ਤਾਂ ਟਿਕਟ ਲੈ ਕੇ ਆਉਣ। ਤਾਂ ਉਸ ਟਾਈਮ ਦੇ ਡਿਪਟੀ ਕਮਿਸ਼ਨਰ, ਜੇ ਮੈਂ ਨਾ ਭੁੱਲਾਂ ਤਾਂ ਮੇਰਾ ਖਿਆਲ ਸ਼ਾਇਦ ਦਰਬਾਰਾ ਸਿੰਘ ਗੁਰੂ ਸੀਗੇ, ਤਾਂ ਉਹਨਾਂ ਦੀ ਹਾਜ਼ਰੀ 'ਚ ਤੇ ਐਸਐਸਪੀ ਸਾਹਿਬ ਦੀ ਹਾਜ਼ਰੀ 'ਚ ਬਹਿ ਕੇ ਅਸੀਂ ਜਿਹੜੇ ਸਟੂਡੈਂਟ ਨੂੰ ਪਾਸ ਜਾਰੀ ਕੀਤੇ ਸੀ, ਸੱਤ ਦਿਨ ਦਾ ਕਿਰਾਇਆ ਲੈ ਕੇ ਇੱਕ ਮਹੀਨੇ ਦਾ ਪਾਸ ਜਾਰੀ ਕਰਤਾ ਸੀ। ਇਸ ਤਰ੍ਹਾਂ ਦਾ ਕੋਈ ਝਗੜਾ ਨਹੀਂ। ਝਗੜਾ ਤਾਂ ਇਹ ਸੀ ਵੀ ਜੇ ਪੀਆਰਟੀਸੀ ਪਾਸ ਬਣਾਉਂਦੀ ਹੈ ਤਾਂ ਉਹਨਾਂ ਨੂੰ ਬੱਸ ਦੀ ਸਹੂਲਤ ਦੇਵੇ। ਜਿੱਥੇ ਜੇ ਹੁਣ ਉਹਨਾਂ ਨੇ ਉੱਥੇ ਬੱਸ ਦੀ ਸਹੂਲਤ ਹੀ ਹੈ ਨਹੀਂ, ਪੀਆਰਟੀਸੀ ਬੱਸ ਹੀ ਨਹੀਂ ਚੱਲ ਰਹੀ, ਤੇ ਉੱਥੇ ਉਹਨਾਂ ਦੇ ਪਾਸ ਬਣਾ ਦੇਣੇ ਗਲਤ ਸੀ। ਤਾਂ ਫਿਰ ਉਹਦੇ 'ਚ ਅਸੀਂ ਉਹਨਾਂ ਦਾ ਸਟੂਡੈਂਟ ਦਾ ਖਿਆਲ ਰੱਖਦੇ ਹੋਏ ਸੱਤ ਦਿਨ ਦਾ ਜਿਹੜਾ ਪੈਸੇ ਲੈ ਕੇ ਪਾਸ ਬਣਾਉਣ ਲੱਗ ਗਏ, ਉਹ ਜੋ ਕਿ ਅਜੇ ਵੀ ਜਾਰੀ ਹੈ। ਉਦੋਂ ਇਹ ਸੀ ਵੀ ਸਟੂਡੈਂਟ ਦੀ ਆੜ 'ਚ ਹੈ ਨਾ ਜਿਹੜੇ ਗੈਰ ਵਿਦਿਆਰਥੀ ਇੱਕ ਕਾਪੀ ਪੈਨ ਕੋਲੇ ਰੱਖ ਕੇ ਇਹ ਕਹਿੰਦੇ ਮੈਂ ਸਟੂਡੈਂਟ ਹੈ, ਤੇ ਉਹ ਉਹ ਉਹਨਾਂ ਦੀ ਪਛਾਣ ਹੋ ਗਈ ਸੀ, ਉਹ ਉਹਨਾਂ ਨੂੰ ਫਿਰ ਟਿਕਟ ਲੱਗਣ ਲੱਗ ਗਈ।
ਮਹਿਤਾ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਸੀ, ਅੱਜ ਟਾਈਮ ਕਾਫੀ ਹੋ ਗਿਆ, ਹਜੇ ਤੱਕ ਕੋਈ ਕਾਲ ਨਹੀਂ ਆਈ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਉਹਨਾਂ ਦਾ ਉਹ ਲੱਗੇ ਹੋਏ ਆ, ਉੱਧਰੋਂ ਉਮੀਦ ਹੈ ਸਾਨੂੰ ਵੀ ਉਹ ਅੱਜ ਜਿਹੜੀ ਹੈ ਮੀਟਿੰਗ ਦਾ ਟਾਈਮ ਸਾਨੂੰ ਉਹ ਲੈ ਕੇ ਦੇਣਗੇ, ਕਿਉਂਕਿ ਉਹਨਾਂ ਨੇ ਉਸ ਦਿਨ ਸੋਮਵਾਰ ਦਾ ਹੀ ਟਾਈਮ ਲਿਆ ਸੀ। ਉਹਨਾਂ ਨੇ ਇਹ ਕਿਹਾ ਸੀ ਵੀ ਸੋਮਵਾਰ ਹੈ ਜਿਹੜਾ ਅਸੀਂ ਤੁਹਾਡੀ ਮੀਟਿੰਗ ਕਰਾਵਾਂਗੇ, ਤੇ ਸਾਨੂੰ ਪੂਰੀ ਉਮੀਦ ਹੈ ਵੀ ਅੱਜ ਸ਼ਾਮ ਤੱਕ ਹੈ ਜਿਹੜਾ ਉਹ ਸਾਨੂੰ ਉਹ ਮੀਟਿੰਗ ਦਾ ਟਾਈਮ ਡੀਸੀ ਸਾਹਿਬ ਤੋਂ ਲੈ ਕੇ ਦੇਣਗੇ।
ਇੱਕ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਫ੍ਰੀ ਬੱਸਾਂ ਚਲਾਵਾਂਗੇ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਉਹ ਇਹ ਇੱਕ ਬਿਲਕੁਲ ਗੁੰਮਰਾਹ ਕਰਨ ਪ੍ਰਚਾਰ ਹੈ, ਜਿਹਨੂੰ ਆਪਾਂ ਅੱਗੇ ਵੀ ਕਹਿੰਦੇ ਨੇ ਵੀ ਲੋਲੀਪੌਪ ਹੈ। ਜੇ ਤੁਸੀਂ ਇਸ ਗੱਲ ਨੂੰ ਦੇਖੋ ਵੀ ਪਟਿਆਲੇ ਦਾ ਬੱਸ ਅੱਡਾ ਜਿਹੜਾ ਤਿੰਨ ਸਾਲ ਪਹਿਲਾਂ ਸ਼ਿਫਟ ਹੋਇਆ ਸੀ, ਤਾਂ ਉੱਥੇ ਵੀ ਇਹ ਕਿਹਾ ਸੀ ਵੀ ਪੰਜਾਹ ਸੱਠ ਕਿਲੋਮੀਟਰ ਵਾਲੀਆਂ ਜਿਹੜੀਆਂ ਬੱਸਾਂ ਪੁਰਾਣੇ ਬੱਸ ਸਟੈਂਡ ਤੋਂ ਹੀ ਚੱਲਣਗੀਆਂ ਤੇ ਲੋਕਾਂ ਦੀ ਸਹੂਲਤ ਵਾਸਤੇ ਨਵੇਂ ਅੱਡੇ ਤੋਂ ਪੁਰਾਣੇ ਬੱਸ ਸਟੈਂਡ ਤੱਕ ਬੱਸਾਂ ਚਲਾਈਆਂ ਜਾਣਗੀਆਂ। ਤੇ ਆ ਪਿਛਲੇ ਦਿਨਾਂ 'ਚ ਪੰਜ ਕੁ ਦਿਨ ਪਹਿਲਾਂ ਤੁਸੀਂ ਜੇ ਦੇਖੀ ਹੋਵੇ ਤਾਂ ਅਸੀਂ ਇੱਕ ਵੀਡੀਓ ਚਲਾਈ ਸੀਗੀ ਇਹਦੇ ਉੱਤੇ ਆਪਣੇ ਮੋਬਾਈਲ ਤੇ, ਤੇ ਉਹਦੇ 'ਚ ਜਿੱਥੇ ਉਹ ਹੈ ਵੀ ਬੱਸ ਸਟੈਂਡ ਨੂੰ ਲੋਕ ਲਾ ਰੱਖਿਆ, ਸੰਗਲ ਪਾ ਰੱਖਿਆ, ਉੱਥੇ ਬਿਲਕੁਲ ਵੀ ਕੋਈ ਬੱਸ ਨਹੀਂ ਚੱਲ ਰਹੀ, ਤੇ ਉਹ ਚਾਰ ਕੁ ਮਹੀਨੇ ਚਲਾ ਕੇ ਬੰਦ ਕਰਤੀਆਂ। ਇਹ ਇੱਥੇ ਲੋਕਾਂ ਨਾਲ ਧੋਖਾ ਹੋਣ ਜਾ ਰਿਹਾ ਵੀ ਤਾਂ ਕਿ ਲੋਕ ਵਿਰੋਧ ਨਾ ਕਰਨ, ਇੱਕ ਵਾਰੀ ਇਸ ਲੋਲੀਪੌਪ 'ਚ ਆ ਜਾਣ ਤੇ ਇਹ ਬਾਅਦ ਚੋਂ ਨਹੀਂ ਚਲਾਉਣਗੇ। ਮੈਂ ਇੱਕ ਹੋਰ ਤੁਹਾਨੂੰ ਇਸ ਦੀ ਮਿਸਾਲ ਦੇ ਸਕਦਾ ਵੀ ਜਿਹੜੀ ਇਹ ਪਹਿਲਾਂ ਉਸੇ ਗੱਲ ਦਾ ਹੀ ਜਵਾਬ ਦੇ ਦੇਣ ਵੀ ਮੈਂ ਪਹਿਲਾਂ ਵੀ ਕਿਹਾ ਸੀ ਵੀ ਨੀਂਹ ਪੱਥਰ ਕੋਈ ਹੋਰ ਧਰਦਾ, ਜਦੋਂ ਚਲਾਉਣਾ ਹੁੰਦਾ ਹੈ, ਉਹ ਉਦਘਾਟਨ ਕਰਨਾ ਹੁੰਦਾ, ਉਦੋਂ ਕੋਈ ਹੋਰ ਲੀਡਰ ਆ ਜਾਂਦਾ, ਉਹ ਪਿਛਲੇ ਲੀਡਰ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਵਾਅਦੇ ਆ, ਜੇ ਜੇ ਹੁਣ ਗਿੱਲ ਸਾਹਿਬ ਵਾਅਦਾ ਕਰ ਰਹੇ ਆ ਤਾਂ ਉਹ ਜਦੋਂ ਨੂੰ ਇਹ ਬੱਸ ਅੱਡਾ ਚੱਲਣਾ ਹੈ, ਹੋ ਸਕਦਾ ਗਿੱਲ ਸਾਹਿਬ ਉਦੋਂ ਪਾਵਰ 'ਚ ਨਾ ਹੋਣ, ਤਾਂ ਉਹ ਵਾਅਦੇ ਵਾਅਦੇ ਨਹੀਂ ਰਹਿੰਦੇ, ਉਹ ਲਾਗੂ ਨਹੀਂ ਹੁੰਦੇ, ਜਿਵੇਂ ਪਟਿਆਲੇ ਨਹੀਂ ਹੋਏ। ਤੇ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸ ਦਿੰਦਾ ਵੀ ਜਦੋਂ ਮਨਪ੍ਰੀਤ ਸਿੰਘ ਬਾਦਲ ਦੇ ਟਾਈਮ 'ਚ ਆਪਣੇ ਇੱਥੇ ਪਾਰਕਿੰਗ ਬਣਾਈ ਗਈ ਹੈ ਗੋਲ ਡਿੱਗੀ ਤੇ, ਤੇ ਜਦੋਂ ਇਹ ਪਾਰਕਿੰਗ ਬਣਾਈ ਗਈ ਸੀ ਤਾਂ ਉਦੋਂ ਬੜੇ ਜ਼ੋਰ ਸ਼ੋਰ ਨਾਲ ਇਹ ਪ੍ਰਚਾਰ ਕੀਤਾ ਗਿਆ ਸੀ ਵੀ ਜਿਹੜਾ ਇੱਥੋਂ ਹੈ ਇਲੈਕਟ੍ਰਿਕ ਆਟੋ ਹੈ ਜਿਹੜੇ ਲੋਕਾਂ ਨੂੰ ਪਾਰਕਿੰਗ ਤੋਂ ਲੈ ਕੇ ਬਾਜ਼ਾਰ ਤੱਕ, ਧੋਬੀ ਬਾਜ਼ਾਰ 'ਚ ਤੇ ਜਿਹੜਾ ਆਪਣਾ ਕਿਲੇ ਵਾਲਾ ਗੁਰਦੁਆਰਾ ਹੈ, ਗੁਰਦੁਆਰੇ ਤੱਕ ਹੈ ਜਿਹੜੇ ਉਹ ਮੁਫਤ ਆਟੋ ਚਲਾਏ ਜਾਣਗੇ। ਇਹ ਬੱਸਾਂ ਦੀ ਗੱਲ ਕਰਦੇ ਜਿਹੜੀਆਂ ਉਹ ਲੌਰੀਆਂ ਹੈਗੀਆਂ ਸੱਤਰ ਸੱਤਰ ਲੱਖ ਦੀਆਂ ਆਉਣਗੀਆਂ, ਇਹ ਪਹਿਲਾਂ ਆਟੋ ਦੱਸ ਦੇਣ ਜਿਹੜੇ ਉਸ ਟਾਈਮ ਤੇ ਆਟੋ ਦਾ ਵਾਅਦਾ ਕੀਤਾ ਗਿਆ ਸੀ, ਕਿ ਉਹ ਸ਼ਹਿਰ ਵਾਸੀ ਵੀ ਦੇਖ ਲੈਣ ਆਟੋ ਚੱਲ ਰਹੇ ਆ। ਜੇ ਉਹ ਆਟੋ ਨਹੀਂ ਚੱਲ ਸਕਦੇ, ਆਟੋ ਵਾਲਾ ਵਾਅਦਾ ਨਹੀਂ ਇਹਨਾਂ ਤੋਂ ਪੂਰਾ ਕੀਤਾ ਗਿਆ, ਤੇ ਉਹੀ ਹਾਲ ਬੱਸਾਂ ਦਾ ਹੋਊਗਾ। ਬਿਲਕੁਲ ਵੀ ਜਿਹੜਾ ਦੋ ਬੱਸ ਸਟੈਂਡ ਵਾਲਾ ਕਨਸੈਪਟ ਹੈ ਇਹ ਬਿਲਕੁਲ ਨਹੀਂ ਚੱਲ ਸਕਦਾ, ਕਿਉਂਕਿ ਟਾਈਮ ਟੇਬਲ ਆ ਜਿਹੜਾ ਉਹ ਕਿਸੇ ਹਿਸਾਬ ਨਾਲ ਵੀ ਦੋ ਬੱਸ ਅੱਡਿਆਂ ਦਾ ਇੱਕ ਟਾਈਮ ਟੇਬਲ ਜੁਆਇੰਟ ਟੇਬਲ ਨਹੀਂ ਬਣ ਸਕਦਾ।
ਪਹਿਲਾਂ ਵੀ ਇੱਥੇ ਜਿਹੜੀਆਂ ਲੋਕਲ ਬੱਸਾਂ ਚਲਾਈਆਂ ਗਈਆਂ ਸੀਗੀਆਂ, ਉਹ ਚਾਲੂ ਹੈ ਜੀ?
ਨਾ ਵੀਹ ਬੱਸਾਂ ਜੀ ਆ ਦੇਖ ਲਓ ਪੀਆਰਟੀਸੀ ਕੋਲੇ ਪਹਿਲਾਂ ਇਹਨਾਂ ਤੋਂ ਚੱਲੀਆਂ ਹੀ ਨਹੀਂ। ਮੇਰੇ ਖਿਆਲ ਵੱਧ ਤੋਂ ਦੋ ਜਾਂ ਤਿੰਨ ਮਹੀਨੇ ਉਹ ਬੱਸਾਂ ਚਲਾਈਆਂ ਗਈਆਂ ਸ਼ਹਿਰ 'ਚ। ਉਦੋਂ ਪਹਿਲਾਂ ਪੰਦਰਾਂ ਬੱਸਾਂ ਜਿਹੜੀਆਂ ਵੱਡੀਆਂ ਬੱਸਾਂ ਆਈਆਂ ਸੀ, ਉਸ ਤੋਂ ਬਾਅਦ ਵੀਹ ਬੱਸਾਂ ਜਿਹੜੀਆਂ ਹੈਗੀਆਂ ਉਹ ਮਿੰਨੀ ਆਈਆਂ ਸੀ। ਇੱਕ ਵੀ ਬੱਸ ਆ ਜਿਹੜੀ ਉਹ ਸ਼ਹਿਰ 'ਚ ਨਹੀਂ ਚੱਲਦੀ। ਤੁਸੀਂ ਅੱਜ ਵੀ ਉਸ ਦਾ ਦੇਖ ਸਕਦੇ ਆ, ਇਹ ਨਹੀਂ ਚੱਲਣਾ, ਇਹ ਬਿਲਕੁਲ ਇਹ ਲੋਕਾਂ ਨੂੰ ਲੋਲੀਪੌਪ ਹੈ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਸੰਘਰਸ਼ ਚੱਲ
ਮੇਰਾ ਨਾਮ ਜਗਤਾਰ ਸਿੰਘ ਗਿੱਲ, ਪ੍ਰਧਾਨ ਕਿਸਾਨ ਯੂਨੀਅਨ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਸੰਘਰਸ਼ ਚੱਲ ਰਿਹਾ, ਕਿਵੇਂ ਦੇਖਦੇ ਹੋ? ਬਾਹਰ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ, ਕਿਉਂਕਿ ਤਾਂ ਦੋ ਧੜਿਆਂ 'ਚ ਵੰਡਿਆ ਪਿਆ ਸੰਘਰਸ਼।
ਦੇਖੋ, ਜ਼ਿਆਦਾਤਰ ਲੋਕ ਇਹ ਬੱਸ ਸਟੈਂਡ ਬਾਹਰ ਜਾਣ ਤੋਂ ਪਰੇਸ਼ਾਨ ਹੀ ਹੋਣਗੇ, ਜਿਨ੍ਹਾਂ ਵਿੱਚ ਸਕੂਲ ਕਾਲਜਾਂ ਦੀਆਂ ਬੱਚੀਆਂ, ਜਿਵੇਂ ਆਪਣੇ ਕਾਲਜ ਜਿਹੜੇ ਆ ਉਹ ਇੱਥੇ ਹੈਗੇ ਆ, ਸਰਕਾਰੀ ਰਜਿੰਦਰਾ ਕਾਲਜ ਹੋ ਗਿਆ, ਡੀਏਵੀ ਕਾਲਜ ਹੋ ਗਿਆ ਜਾਂ ਸਿਵਲ ਹਸਪੀਟਲ ਹੋ ਗਿਆ। ਦੇਖੋ, ਗਰੀਬ ਮਾਰਿਆ ਜਾਊਗਾ, ਹੋਰ ਕੋਈ ਗੱਲ ਨਹੀਂ, ਕਿਉਂਕਿ ਕਿਸਾਨ ਨੇ ਆਉਣਾ, ਕੋਈ ਕਚਹਿਰੀ ਆਉਣਾ ਤਾਂ ਵੀ ਇਸੇ ਬੱਸ ਸਟੈਂਡ ਤੇ ਉਤਰ ਕੇ ਉਹ ਪੈਦਲ ਚਲਾ ਜਾਂਦਾ। ਤਾਂ ਬਜ਼ੁਰਗ ਲੋਕ ਜਿਹੜੇ ਆਉਂਦੇ ਆ ਉਹ ਆਪਦਾ ਬਾਜ਼ਾਰਾਂ 'ਚ ਚਲੇ ਜਾਂਦੇ ਆ। ਆਪਦਾ ਇੰਨੀ ਦੂਰ ਬੱਸ ਸਟੈਂਡ ਲਿਜਾ ਕੇ ਕਿਸੇ ਨੂੰ ਕੀ ਫਾਇਦਾ ਮਿਲਣ ਵਾਲਾ? ਨਾਲੇ ਸਰਕਾਰ ਨੂੰ ਚਾਹੀਦਾ ਇਸ ਦੀ ਵੀ ਡਿਵੈਲਪਮੈਂਟ ਹੋ ਸਕਦੀ ਹੈ। ਇਹਦੇ ਆਸੇ-ਪਾਸੇ ਬਹੁਤ ਜਗ੍ਹਾ ਪਈ ਆ, ਆ ਬਰਾਨ ਕੋਠੀਆਂ ਪਈਆਂ ਜਿਨ੍ਹਾਂ 'ਚ ਚਿੱਟੇ ਦਾ ਘਰ ਬਣਿਆ ਹੋਇਆ, ਨਸ਼ੇੜੀ ਵੜ ਕੇ ਉੱਥੇ, ਤੁਸੀਂ ਵੀ ਪੱਤਰਕਾਰਾਂ ਨੇ ਦਿਖਾਇਆ ਬਹੁਤ ਵਾਰੀ, ਉੱਥੇ ਚਿੱਟਾ ਟੀਕੇ ਲਾ ਰਹੇ ਹੁੰਦੇ ਆ। ਸੋ ਨਾਲੇ ਤਾਂ ਉਹ ਸ਼ਹਿਰ ਦਾ ਵਿਚਲਾ ਪਾਸਾ ਸਾਫ਼ ਹੋ ਜੂ। ਜਿਹੜੀਆਂ ਸਰਕਾਰੀ ਕੋਠੀਆਂ ਆ, ਡੀਸੀ ਸਾਹਿਬ ਆ, ਹੁਣ ਡੀਸੀ ਸਾਹਿਬ ਨੂੰ ਕਾਰ ਮਿਲੀ ਹੋਈ ਆ, ਸਰਕਾਰੀ ਕਾਰ, ਸਰਕਾਰੀ ਤੇਲ ਆ, ਕਰਨੀ ਉਹਨਾਂ ਨੇ ਰੋਡ ਕ੍ਰਾਸ ਹੁੰਦੀ ਆ। ਮੈਂ ਪੁੱਛਣਾ ਚਾਹੁੰਦਾ ਡੀਸੀ ਸਾਹਿਬ, ਉਸ ਜਗ੍ਹਾ ਦੇ ਉੱਤੇ ਸਰਕਾਰੀ ਕੋਠੀਆਂ ਕਿਉਂ ਨਹੀਂ ਲੈ ਕੇ ਜਾਂਦੇ ਤੁਸੀਂ? ਸਗੋਂ ਇੰਨੀ ਦੂਰੋਂ ਆਇਆ ਕਰੋ, ਨਾਲੇ ਸ਼ਹਿਰ ਵਿੱਚੋਂ ਦੀ ਲੰਘੋਗੇ, ਲੋਕਾਂ ਦੀਆਂ ਮੁਸੀਬਤਾਂ ਜਿਹੜੀਆਂ ਨੇ ਲੋਕਾਂ ਨੂੰ ਆਉਂਦੀਆਂ ਉਹ ਤੁਹਾਨੂੰ ਜ਼ਰੂਰ ਪਤਾ ਲੱਗਣਗੀਆਂ।
ਤਾਂ ਇੱਕ ਐਮਐਲਏ ਸਾਹਿਬ ਵੱਲੋਂ ਸਮਰਥਨ ਕੀਤਾ ਜਾ ਰਿਹਾ ਮਹਿਤਾ, ਅਮਰਜੀਤ ਮਹਿਤਾ ਵੱਲੋਂ ਕਿਹਾ ਜਾ ਰਿਹਾ ਕਿ ਹੋਣਾ ਚਾਹੀਦਾ। ਜਿਹੜਾ ਵਿਵਾਦ ਆ ਉਹ ਅਮਰਜੀਤ ਵਰਸਸ ਮਹਿਤਾ ਬਣਿਆ ਪਿਆ, ਕਿਵੇਂ ਦੇਖਦੇ ਹੋ?
ਨਹੀਂ, ਇਹ ਵਿਵਾਦ ਮਹਿਤਾ ਜਾਂ ਐਮਐਲਏ ਦੇ ਵਿੱਚ ਨਹੀਂ ਹੈਗਾ। ਦੇਖੋ, ਕੱਲ੍ਹ ਨੂੰ ਐਮਐਲਏ ਸਾਹਿਬ ਵੀ ਇਹ ਆ ਆ ਸਕਦੇ ਆ ਧਰਨੇ 'ਚ। ਸੋ ਮਹਿਤਾ ਸਾਹਿਬ ਵੀ ਮੇਰਾ ਖਿਆਲ ਇਸੇ ਕਰਕੇ ਆਏ ਸੀਗੇ ਵੀ ਤੁਹਾਡੀ ਗੱਲ ਰੱਖਾਂਗੇ, ਤਾਂ ਇੱਥੇ ਆਏ ਤਾਂ ਉਹ ਸਮਰਥਨ ਕਰਦੇ, ਉਹਨਾਂ ਨੇ ਲੋਕਾਂ ਦੀ ਗੱਲ ਸੁਣ ਲਈ। ਸ਼ਾਇਦ ਐਮਐਲਏ ਸਾਹਿਬ ਨੂੰ ਵੀ ਚਾਹੀਦਾ ਉਹ ਇਹਨਾਂ ਲੋਕਾਂ 'ਚ ਆਉਣ, ਕਿਉਂਕਿ ਅਸੀਂ ਵੀ ਚੁਣ ਕੇ ਉਹਨਾਂ ਨੂੰ ਉਸ ਗੱਦੀ ਤੇ ਬਹਾਇਆ ਹੋਇਆ, ਤਾਂ ਉਹ ਇੱਥੇ ਆਉਣ, ਲੋਕਾਂ ਦੀ ਗੱਲ ਸੁਣਨ। ਹੋ ਸਕਦਾ ਲੋਕਾਂ ਦੇ ਵਿਚਾਰ ਸੁਣ ਕੇ ਐਮਐਲਏ ਸਾਹਿਬ ਦੇ ਵੀ ਵਿਚਾਰ ਬਦਲ ਜਾਣ। ਸੋ ਹਰ ਨੁਮਾਇੰਦੇ ਨੂੰ ਆਉਣਾ ਚਾਹੀਦਾ। ਮੈਂ ਤਾਂ ਅਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ ਜਤਿੰਦਰ ਭੱਲਾ ਜੀ, ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਵੀ ਇੱਕ ਦਿਨ ਆ ਕੇ ਇਹਨਾਂ 'ਚ ਬੈਠ ਕੇ ਇਹਨਾਂ ਦੀ ਗੱਲ ਜ਼ਰੂਰ ਸੁਣਨ, ਕਿਉਂਕਿ ਜਿਹੜਾ ਉਹ ਬਟੂਆ ਸਰਕਾਰ ਨੇ ਦਿੱਤਾ ਹੋਇਆ ਉਹ ਉਹਨਾਂ ਦੇ ਗੀਜੇ 'ਚ ਹੀ ਪਾਇਆ ਹੋਇਆ, ਜਿਹਦੇ 'ਚੋਂ ਪੈਸੇ ਲੱਗਣੇ ਆ, ਤਾਂ ਉਹਨਾਂ ਨੂੰ ਕਿਤੇ ਗਲਤ ਜਗ੍ਹਾ ਤੇ ਪੈਸੇ ਉਹ ਵਰਤੇ ਨਾ ਜਾਣ ਅਪਰੂਵਮੈਂਟ ਟਰਸਟ ਦੇ। ਇਸ ਕਰਕੇ ਹਰ ਇੱਕ ਲੀਡਰ ਨੂੰ ਆਉਣਾ ਚਾਹੀਦਾ। ਇਹ ਕਿਹੜਾ ਡਲੇ ਮਾਰਦੇ ਵਿਚਾਰੇ।
ਤੁਸੀਂ ਆਮ ਆਦਮੀ ਪਾਰਟੀ ਦੇ ਮੈਂਬਰ ਰਹੇ ਹੋ ਤੇ ਅੱਜ ਤੱਕ ਕੋਈ ਵੀ ਜੇ ਕਹਿ ਲਈਏ ਆਮ ਆਦਮੀ ਪਾਰਟੀ ਦਾ ਵਰਕਰ ਇਹਦੇ ਸ਼ਾਮਲ ਨਹੀਂ ਹੋਇਆ।
ਇਹ ਬਹੁਤ ਮੰਦਭਾਗੀ। ਦੇਖੋ, ਪਹਿਲੀ ਗੱਲ ਸਾਡੀ ਆਮ ਆਦਮੀ ਪਾਰਟੀ ਨੂੰ ਇਹ ਚਾਹੀਦਾ ਕਿ ਸਾਡੀ ਪਾਰਟੀ ਨਿਕਲੀ ਧਰਨਿਆਂ ਚੋਂ, ਅੰਨਾ ਹਜ਼ਾਰੇ ਅੰਦੋਲਨ ਚੋਂ ਆਈ ਆ, ਫਿਰ ਧਰਨੇ ਲਾਏ ਆ। ਅਸੀਂ ਬਾਦਲਾਂ ਦੇ ਬੂਹੇ ਅੱਗੇ ਜਾ ਕੇ ਵੀ ਪਿੱਟੇ, ਅਸੀਂ ਕੈਪਟਨਾਂ ਦੇ ਬੂਹੇ ਅੱਗੇ ਜਾ ਕੇ ਵੀ ਪਿੱਟੇ। ਤੇ ਉਦੋਂ ਸੀਐਮ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਇਹਨਾਂ ਦਾ ਜਿੰਨਾ ਪਿੱਟ ਸਿਆਪਾ ਕੀਤਾ ਜਾਂਦਾ ਧਰਨੇ ਲਾ ਕੇ ਕਰੋ। ਸੋ ਜਿੱਥੇ ਹੁਣ ਇਹ ਸੰਘਰਸ਼ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਨੇ ਧਰਨਾ ਲਾਇਆ ਹੋਇਆ, ਮੈਨੂੰ ਲੱਗਦਾ ਅਸੀਂ ਬ੍ਰੇਕਫਾਸਟ, ਲੰਚ ਤੇ ਡਿਨਰ ਇੱਥੇ ਹੀ ਕਰਦੇ ਹੁੰਦੇ ਸੀ ਤੇ ਇੱਥੇ ਹੀ ਧਰਨੇ ਤੇ ਬੈਠੇ ਰਹਿੰਦੇ ਹੁੰਦੇ ਸੀ। ਤਾਂ ਉਹਨਾਂ ਸਾਥੀਆਂ ਨੂੰ ਚਾਹੀਦਾ, ਜਿਵੇਂ ਇੱਥੇ ਚੇਅਰਮੈਨ ਸਾਹਿਬ ਨਾਲ ਹੀ ਬੈਠੇ ਨੇ, ਦੱਸ ਦਿੱਤੇ ਹੈਗੇ ਆ ਪੰਜਾਬ ਨੂੰ, ਸਾਰੇ ਪੰਜਾਬ ਦੇ ਵਿੱਚੋਂ ਬਠਿੰਡੇ ਦੇ ਚੇਅਰਮੈਨ ਜ਼ਿਆਦੇ ਨੇ, ਦੱਸ ਦਿੱਤੇ ਆ, ਤਾਂ ਆ ਕੇ ਇਹਨਾਂ ਦੇ ਨਾਲ ਬਹਿ ਜਾਣਾ ਚਾਹੀਦਾ ਤੁਹਾਡੇ ਭੈਣ ਭਰਾ ਤੇ।
ਬਠਿੰਡੇ ਦੇ ਬਹੁਤੇ ਲੀਡਰ ਆ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਅੰਦਰ ਖਾਤੇ ਸਾਨੂੰ ਕਹਿ ਰਹੇ ਕਿ ਵੀ ਇਹ ਜਿਹੜੇ ਬੱਸ ਸਟੈਂਡ ਉੱਥੇ ਜਾਂਦਾ ਗਲਤ ਹੈਗਾ, ਨੁਕਸਾਨ ਹੋਊਗਾ, ਪਰ ਇੱਥੇ ਆ ਕੇ ਫਿਰ ਕਿਉਂ ਨਹੀਂ ਬੋਲਦੇ ਗੇ?
ਇੱਥੇ ਆ ਕੇ ਤਾਂ ਨਹੀਂ ਬੋਲਦੇ ਨਾ ਜੀ, ਉਹ ਨਾਲ ਚੁੰਨੀਆਂ ਦੇਤੀਆਂ, ਲੈਤੀ ਤਾਂ ਸੀ ਭਗਤ ਸਿੰਘ ਵਾਲੀ ਪੱਗ ਸੀ, ਪਰ ਪਤਾ ਨਹੀਂ ਇਹਨਾਂ ਨੇ ਉਹ ਪੱਗ ਪਾੜ ਕੇ ਚੁੰਨੀਆਂ ਬਣਾ ਕੇ ਘੁੰਡ ਕਿਉਂ ਕੱਢ ਲਏ। ਮੈਂ ਤਾਂ ਕਹਿਣਾ ਹਿੱਕ ਕੱਢ ਕੇ ਆਉਣ, ਜੇ ਲੋਕਾਂ ਦੇ ਹੈਗੇ ਆ, ਲੋਕਾਂ ਦੇ ਚੁਣੇ ਨੁਮਾਇੰਦੇ ਹੈਗੇ ਆ, ਤਾਂ ਲੋਕਾਂ ਜਾ ਕੇ ਬੈਠਣ, ਨਹੀਂ ਫਿਰ ਚੁੰਨੀ ਤਾਂ ਹੈਗੀ ਆ ਮਿੱਤਰੋ ਤੁਹਾਡੇ।
ਤੁਹਾਡੇ ਵੱਲੋਂ ਆਪਣੇ ਸਪੀਕਰ ਨਾਲ ਵੀ ਇਹਨਾਂ ਨੂੰ ਮਿਲਾਇਆ ਗਿਆ ਸੀ, ਦੱਸਿਆ ਜਾ ਰਿਹਾ।
ਠੀਕ, ਸਪੀਕਰ ਸਾਹਿਬ ਨੂੰ ਮੈਂ ਮਿਲਾਇਆ ਸੀ ਕਿਉਂਕਿ ਇਹਨਾਂ ਦੀ ਮੰਗ ਸੀ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇਣਾ, ਤਾਂ ਮੇਰੀ ਪਰਸਨਲੀ ਉਹਨਾਂ ਨਾਲ ਗੱਲ ਹੋਈ ਸੀ ਐਜ ਏ ਕੁਲਤਾਰ ਸਿੰਘ ਸੰਧਵਾਂ, ਨਾ ਕਿ ਸਪੀਕਰ ਸਾਹਿਬ ਬੰਨਿਓ। ਤਾਂ ਮੈਂ ਉਹਨਾਂ ਨੂੰ ਪੁੱਛਿਆ ਸੀ ਕਿਵੇਂ ਹੋਣਾ ਚਾਹੀਦਾ, ਉਹ ਕਹਿੰਦੇ ਯਾਰ ਬੱਸ ਅੱਡਾ ਤਾਂ ਇੱਥੇ ਹੀ ਠੀਕ ਆ, ਸੈਂਟਰ 'ਚ ਹੈਗਾ, ਬਾਹਰ ਨਹੀਂ ਜਾਣਾ ਚਾਹੀਦਾ। ਬਾਕੀ ਐਜ ਏ ਸਪੀਕਰ ਮੈਂ ਸਰਕਾਰ ਅੱਗੇ, ਸੀਐਮ ਸਾਹਿਬ ਅੱਗੇ ਗੱਲ ਰੱਖਾਂਗਾ ਤੇ ਜਿਵੇਂ ਉਹਨਾਂ ਦਾ ਫੈਸਲਾ ਹੋਇਆ ਉਹ ਮਨਜ਼ੂਰ ਹੋਊ।